ਪੰਜਾਬ ਦਾ ਇਤਿਹਾਸ ਰਿਹਾ ਕਿ ਜਿਹੜੇ ਲੋਕ ਪੰਜਾਬ ਲਈ ਖੜ੍ਹਦੇ ਆ ਤੇ ਪੰਜਾਬੀ ਉਹਨਾਂ ਲਈ ਖੜ੍ਹਦੇ ਨੇ, ਜਿਹੜੇ ਲੋਕ ਪੰਜਾਬ ਲਈ ਲੜਦੇ ਆ ਤੇ ਲੋਕ ਉਹਨਾਂ ਲਈ ਕੁਰਬਾਨੀ ਵੀ ਕਰਦੇ ਆ। ਇਸ ਇਕੱਠ ਨੇ ਅੱਜ ਸਾਬਤ ਕੀਤਾ। ਇਹ ਦੁਨੀਆ ਪੱਧਰ ਤੇ ਪੱਤਰਕਾਰਾਂ ਦੇ ਖਿਲਾਫ ਆ ਜਿਹੜੇ ਉਹ, ਉਹਨਾਂ ਦੇ ਕਤਲ ਵੀ ਹੋਏ ਨੇ, ਉਹਨਾਂ ਦੇ ਪਰਚੇ ਵੀ ਹੋਏ ਨੇ, ਪੱਤਰਕਾਰ ਜੇਲ੍ਹਾਂ 'ਚ ਵੀ ਨੇ।
ਦੋ ਗੱਲਾਂ ਹੁੰਦੀਆਂ ਨੇ, ਇੱਕ ਤਾਂ ਇਹ ਕਿ ਇਹ ਵਲੌਗਰ ਨੇ, ਇਹ ਸਰਟੀਫਾਈਡ ਪੱਤਰਕਾਰ ਨੇ, ਇਹਨਾਂ ਕੋਲੇ ਪੀਲੇ ਕਾਰਡ ਨੇ, ਇਹਨਾਂ ਕੋਲੇ ਲੋੜੀਂਦੀ ਜਿਹੜੀ ਆ ਕੁਆਲੀਫਿਕੇਸ਼ਨ ਨਹੀਂ ਹੈਗੀ। ਦੂਸਰੀ ਗੱਲ ਕਿ ਇਹ ਪੱਤਰਕਾਰ ਇੱਕ ਪਾਸੜ ਬਹੁਤ ਚੱਲਦੇ ਆ।
ਬਹੁਤ ਸਾਰੇ ਮੀਡੀਆ ਹਾਊਸ ਆ ਜਿਹੜੇ ਮੋਟੀਆਂ ਐਡਾਂ ਲੈ ਕੇ ਚੁੱਪ ਕਰ ਗਏ ਨੇ, ਜਾਂ ਜਿਹੜੇ ਸਰਕਾਰ ਦੇ ਡਰੋਂ ਝੁੱਕ ਕੇ ਬੈਠ ਗਏ ਨੇ, ਜਾਂ ਜਿਹੜੇ ਵਿਕ ਗਏ ਨੇ, ਜਿਨ੍ਹਾਂ ਨੂੰ ਗੋਦੀ ਮੀਡੀਆ ਵੀ ਕਹਿੰਦੇ ਅਸੀਂ। ਜੇ ਲੈਂਡ ਪੂਲਿੰਗ ਪਾਲਿਸੀ ਆਉਂਦੀ ਆ ਤਾਂ ਇਹ ਲੋਕਾਂ ਨੂੰ ਆਰਗੇਨਾਈਜ਼ ਕਰਨ 'ਚ ਮਦਦ ਕਰਦੇ ਆ। ਜੇ ਬਿਜਲੀ ਸੋਧ ਬਿੱਲ ਆਉਂਦਾ, ਜੇ ਸੀਡ ਸੋਧ ਬਿੱਲ ਆਉਂਦਾ, ਜੇ ਮਨਰੇਗਾ ਕਾਨੂੰਨ ਭੰਗ ਕੀਤਾ ਜਾਂਦਾ ਤੇ ਇਹ ਪੱਤਰਕਾਰ ਲੋਕਾਂ ਦੀ ਆਵਾਜ਼ ਬਣਦੇ ਨੇ। ਨੌਜਵਾਨ ਜਿਨ੍ਹਾਂ ਨੇ ਸਰਕਾਰ ਦੇ ਕੋਈ ਇਸ਼ਤਿਹਾਰ ਮਨਜ਼ੂਰ ਨਹੀਂ ਕੀਤੇ ਜਾਂ ਜਿਨ੍ਹਾਂ ਨੇ ਕੋਈ ਝੁਕਣਾ ਮਨਜ਼ੂਰ ਨਹੀਂ ਕੀਤਾ, ਪਰਚਿਆਂ ਦੀ ਪਰਵਾਹ ਨਹੀਂ ਕੀਤੀ, ਅੱਜ ਉਹਨਾਂ ਦੇ ਨਾਲ ਪੰਜਾਬੀ ਜਿਹੜੇ ਡਟ ਕੇ ਖੜੇ ਨੇ।
ਦੁਨੀਆ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਬਠਿੰਡਾ ਵਿਖੇ ਇੱਕ ਬਹੁਤ ਵੱਡਾ ਪ੍ਰਦਰਸ਼ਨ ਹੋਇਆ। ਵੱਡੀ ਗਿਣਤੀ ਵਿੱਚ ਲੋਕ, ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਪੱਤਰਕਾਰਾਂ ਦੇ ਹੱਕ ਵਿੱਚ ਪਹੁੰਚੇ। ਆਮ ਤੌਰ ਤੇ ਇਹ ਹੁੰਦਾ ਕੋਈ ਪ੍ਰੋਗਰਾਮ ਹੁੰਦਾ, ਪੱਤਰਕਾਰ ਕਵਰ ਕਰਨ ਜਾਂਦੇ ਆ, ਪਰ ਕਿਉਂਕਿ ਸਰਕਾਰ ਲਗਾਤਾਰ ਪੱਤਰਕਾਰਾਂ ਦੀ ਜ਼ਬਾਨ ਬੰਦੀ ਕਰ ਰਹੀ ਹੈ ਤਾਂ ਅੱਜ ਲੋਕ ਪੱਤਰਕਾਰਾਂ ਦੇ ਹੱਕ ਦੇ ਵਿੱਚ ਆਏ। ਸਾਡੇ ਨਾਲ ਮੰਗਾ ਆਜ਼ਾਦ ਨੇ, ਨੌਜਵਾਨ ਭਾਰਤ ਸਭਾ ਦੇ ਸੀਨੀਅਰ ਆਗੂ ਨੇ, ਉਹ ਵੀ ਅੱਜ ਪਹੁੰਚੇ ਸੀਗੇ ਇਸ ਇਕੱਠ ਦੇ ਵਿੱਚ। ਉਹਨਾਂ ਨੇ ਕੀ ਕੀ ਆਬਜ਼ਰਵ ਕੀਤਾ, ਕੀ ਕੀ ਅੱਜ ਹੋਇਆ। ਮੰਗੇ ਬਾਈ, ਪਹਿਲਾਂ ਤਾਂ ਅੱਜ ਇਹ ਦੱਸੋ ਵੀ ਅੱਜ ਇਹ ਇਕੱਠ ਕਿਉਂ ਕਰਨਾ ਪਿਆ ਲੋਕਾਂ ਨੂੰ, ਉਹ ਕਿਹੜੇ ਕਿਹੜੇ ਕਾਰਨ ਸੀ, ਕਿਹੜੇ ਕਿਹੜੇ ਜਿਹੜੀਆਂ ਮੰਗਾਂ ਸੀਗੀਆਂ ਲੋਕਾਂ ਦੀਆਂ?
ਸਾਹਿਲ ਜੀ, ਪਿਛਲੇ ਦਿਨੀ ਜਿਹੜੇ ਕੁਝ ਪੱਤਰਕਾਰ ਨੇ ਪੰਜਾਬ ਦੇ ਤੇ ਆਰਟੀਆਈ ਐਕਟਿਵਿਸਟ ਨੇ, ਉਹਨਾਂ ਨੇ ਪੰਜਾਬ ਗਵਰਨਮੈਂਟ ਨੂੰ ਆਰਟੀਆਈ ਪਾ ਕੇ ਇੱਕ ਜਵਾਬ ਪੁੱਛਿਆ ਕਿ ਜਿਹੜਾ ਹੈਲੀਕਾਪਟਰ ਆ ਮੁੱਖ ਮੰਤਰੀ ਦਾ, ਵੀ ਉਹਨੂੰ ਕੌਣ ਆ ਜਿਹੜਾ ਵਰਤੋਂ ਕਰ ਰਿਹਾ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ। ਤੇ ਇਸੇ ਸਵਾਲ ਪੁੱਛਣ ਤੇ ਉਹਨਾਂ ਦੇ ਉੱਪਰ ਜਿਹੜੀਆਂ ਸੰਗੀਨ ਧਾਰਾਵਾਂ ਲਾ ਕੇ ਪਰਚਾ ਦਰਜ ਕੀਤਾ ਗਿਆ ਔਰ ਜਵਾਬ ਦੇਣ ਦੀ ਬਜਾਏ ਉਹਨਾਂ ਨੂੰ ਪਰਚੇ ਨਾਲ ਨਵਾਜਿਆ ਗਿਆ। ਤੇ ਉਸ ਤੋਂ ਬਾਅਦ ਜਿਹੜਾ ਲੋਕ ਆਵਾਜ਼ ਟੀਵੀ ਤੇ ਕੁਝ ਹੋਰ ਚੈਨਲ, ਜਿਹਦੇ ਚ ਰਤਨਦੀਪ ਧਾਲੀਵਾਲ ਦਾ ਚੈਨਲ ਆ ਜਾਂ ਹੋਰ ਕੁਝ ਚੈਨਲ ਨੇ, ਉਹਨਾਂ ਤੇ ਆਮ ਆਦਮੀ ਪਾਰਟੀ ਨੇ ਕਾਪੀਰਾਈਟ ਦਾ ਇਸ਼ੂ ਲਾ ਕੇ ਜਿਹੜੇ ਉਹਨਾਂ ਦੇ 9-9, 10-10 ਲੱਖ ਫਾਲੋਅਰ ਵਾਲੇ ਚੈਨਲ ਆ ਜਿਹੜੇ, ਉਹਨਾਂ ਨੂੰ ਉਡਾ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ। ਇਹਦੇ ਖਿਲਾਫ ਆ ਜਿਹੜਾ ਬਹੁਤ ਸਾਰਾ ਰੋਹ, ਜਿਹੜਾ ਲੋਕ ਰੋਹ ਆ, ਉਹ ਪੰਜਾਬ ਦੇ ਵਿੱਚ ਉਹਦਾ ਉਭਾਰ ਸੀਗਾ। ਤੇ ਉਹਨਾਂ ਨੇ ਇੱਕ ਜੁਆਇੰਟ ਐਕਸ਼ਨ ਕਮੇਟੀ ਬਣਾ ਕੇ, ਜਿਹਦੇ ਚ ਜਥੇਬੰਦੀਆਂ ਦੇ ਨਾਲ ਕੋਆਰਡੀਨੇਸ਼ਨ ਬਣਾਇਆ। ਪਹਿਲਾਂ ਬਠਿੰਡੇ ਦੇ ਵਿੱਚ ਇੱਕ ਜਿਹੜੀ ਕਨਵੈਨਸ਼ਨ ਹੋਈ ਆ, ਉਸ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਕਨਵੈਨਸ਼ਨ ਹੋਈ ਆ ਤੇ ਤਿੰਨ ਜਿਹੜੇ ਇਕੱਠ ਪੰਜਾਬ ਦੇ ਵਿੱਚ ਕਰਨ ਦਾ ਫੈਸਲਾ ਕਰਿਆ ਸੀਗਾ। ਉਹਦੇ ਚੋਂ ਪਹਿਲਾ ਇਕੱਠ ਆ ਜਿਹੜਾ ਮਾਲਵਾ ਜ਼ੋਨ ਦਾ ਇਕੱਠ ਆ, ਉਹ ਬਠਿੰਡੇ ਜਿਹੜਾ 24 ਤਰੀਕ ਦਾ ਰੱਖਿਆ ਗਿਆ ਸੀ। ਅੱਜ ਉਸ
ਕਿੰਨੀ ਕੁ ਗਿਣਤੀ ਸੀ ਅੱਜ? ਅਸੀਂ ਜਦੋਂ ਵੇਖਿਆ ਇਕੱਠ ਬਹੁਤ ਜ਼ਿਆਦਾ ਸੀ, ਤੁਹਾਡੇ ਕੋਲ ਐਸਟੀਮੇਟ ਹੋਊਗਾ ਕਿੰਨੇ ਕੁ ਲੋਕ ਪਹੁੰਚੇ ਅੱਜ ਪੱਤਰਕਾਰਾਂ ਦੇ ਹੱਕ ਦੇ ਵਿੱਚ?
ਦੇਖੋ, ਹਜ਼ਾਰਾਂ ਦੀ ਗਿਣਤੀ ਸੀਗਾ ਇਕੱਠ ਜਿਹੜਾ, ਕਿਉਂਕਿ ਤੁਸੀਂ ਦੇਖੋ ਜਿਹੜਾ ਅਸੀਂ ਪ੍ਰਬੰਧ ਕਰਿਆ ਸੀ ਉਹ ਛੋਟਾ ਪੈ ਗਿਆ।
ਸਾਨੂੰ ਬਹੁਤ ਸਾਰੇ ਅਰੇਂਜਮੈਂਟ ਆ ਜਿਹੜੇ ਮੌਕੇ ਤੇ ਕਰਨੇ ਪਏ ਤੇ ਜਿਹੜਾ ਜਨਤਾ ਨੇ ਬਹੁਤ ਜ਼ਬਰਦਸਤ ਰਿਸਪੌਂਸ ਦਿੱਤਾ, ਕਿਉਂਕਿ ਲੋਕ ਇਹ ਸਮਝਦੇ ਆ ਕਿ ਪੰਜਾਬ ਦਾ ਇਤਿਹਾਸ ਰਿਹਾ ਕਿ ਜਿਹੜੇ ਲੋਕ ਪੰਜਾਬ ਲਈ ਖੜਦੇ ਆ ਤੇ ਪੰਜਾਬੀ ਉਹਨਾਂ ਲਈ ਖੜਦੇ ਨੇ, ਜਿਹੜੇ ਲੋਕ ਪੰਜਾਬ ਲਈ ਲੜਦੇ ਆ ਤੇ ਲੋਕ ਉਹਨਾਂ ਲਈ ਕੁਰਬਾਨੀ ਵੀ ਕਰਦੇ ਆ। ਇਸ ਇਕੱਠ ਨੇ ਅੱਜ ਸਾਬਤ ਕੀਤਾ ਕਿ ਜਿਹੜੇ ਮਨਿੰਦਰ ਹੋਣੀ ਜਾਂ ਜਿਹੜੇ ਹੋਰ ਨੌਜਵਾਨ ਜਿਨ੍ਹਾਂ ਨੇ ਸਰਕਾਰ ਦੇ ਕੋਈ ਇਸ਼ਤਿਹਾਰ ਮਨਜ਼ੂਰ ਨਹੀਂ ਕੀਤੇ ਜਾਂ ਜਿਨ੍ਹਾਂ ਨੇ ਕੋਈ ਝੁਕਣਾ ਮਨਜ਼ੂਰ ਨਹੀਂ ਕੀਤਾ, ਪਰਚਿਆਂ ਦੀ ਪਰਵਾਹ ਨਹੀਂ ਕੀਤੀ, ਅੱਜ ਉਹਨਾਂ ਦੇ ਨਾਲ ਪੰਜਾਬੀ ਜਿਹੜੇ ਡਟ ਕੇ ਖੜੇ ਨੇ।
ਅੱਛਾ, ਇਹ ਨਵਾਂ ਵਰਤਾਰਾ ਦੇਖਣ ਨੂੰ ਮਿਲਿਆ। ਆਮ ਤੌਰ ਤੇ ਕਿਸਾਨਾਂ ਦਾ ਕੋਈ ਮੁੱਦਾ ਹੁੰਦਾ, ਮਜ਼ਦੂਰਾਂ ਦਾ ਮੁੱਦਾ ਹੁੰਦਾ, ਵਿਦਿਆਰਥੀਆਂ ਹੁੰਦਾ। ਇਹ ਮੇਰੇ ਖਿਆਲ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਕਿ ਪੱਤਰਕਾਰਾਂ ਦਾ ਇੱਕ ਇਸ਼ੂ ਆ, ਪੱਤਰਕਾਰਾਂ ਦੀ ਇੱਕ ਜਥੇਬੰਦੀ ਬਣੀ ਤੇ ਉਹ ਪ੍ਰੋਟੈਸਟ ਆਰਗੇਨਾਈਜ਼ ਕਰ ਰਹੀ ਹੈ ਤੇ ਲੋਕ ਆ ਰਹੇ ਆ।
ਦੇਖੋ, ਪੰਜਾਬ 'ਚ ਇੱਕ ਵਿਲੱਖਣ ਵਰਤਾਰਾ ਇਹ ਦੁਨੀਆ ਪੱਧਰ ਤੇ ਪੱਤਰਕਾਰਾਂ ਦੇ ਖਿਲਾਫ ਆ ਜਿਹੜੇ ਉਹਨਾਂ ਦੇ ਕਤਲ ਵੀ ਹੋਏ ਨੇ, ਉਹਨਾਂ ਦੇ ਪਰਚੇ ਵੀ ਹੋਏ ਨੇ, ਪੱਤਰਕਾਰ ਜੇਲ੍ਹਾਂ 'ਚ ਵੀ ਨੇ। ਭਾਰਤ ਪੱਧਰ ਤੇ ਪੱਤਰਕਾਰਾਂ ਦੇ ਜਿਹੜੀ ਹਜ਼ਾਰਾਂ ਪੱਤਰਕਾਰਾਂ ਤੇ FIR ਹੋਈਆਂ ਨੇ। ਇਹ ਸਵਾਲ ਪੁੱਛਣ ਤੇ, ਮੋਦੀ ਦੀ ਆਲੋਚਨਾ ਕਰਨ ਤੇ ਕਿ ਵਿਜੇ ਰੂਪਾਨੀ ਅਗਲੇ ਮੁੱਖ ਮੰਤਰੀ ਹੋਣਗੇ ਜਾਂ ਨਹੀਂ ਹੋਣਗੇ ਗੁਜਰਾਤ ਦੇ, ਇਹ ਪੁੱਛਣ ਤੇ ਪੱਤਰਕਾਰ ਤੇ FIR ਜਿਹੜੀ ਉਹ ਦਿੱਤੀ ਗਈ ਹੈ। ਇਹ ਸਵਾਲ ਪੁੱਛਣ ਤੇ, ਛੋਟੀਆਂ-ਛੋਟੀਆਂ ਗੱਲਾਂ ਤੇ ਜਿਹੜੇ ਪੱਤਰਕਾਰਾਂ ਨੂੰ ਟਾਰਗੇਟ ਕਰਕੇ ਜਿਹੜੀ ਫਾਸਿਸਟ ਗਵਰਨਮੈਂਟ ਆ, ਯੂਨੀਅਨ ਗਵਰਨਮੈਂਟ ਆ, ਉਹ ਵੀ ਉਹਨਾਂ ਨੂੰ ਜੇਲ੍ਹਾਂ 'ਚ ਡੱਕਣਾ ਚਾਹੁੰਦੀ ਹੈ ਤੇ ਉਸੇ ਤਰਜ਼ ਤੇ ਜਿਹੜੀ ਪੰਜਾਬ ਗਵਰਨਮੈਂਟ ਆ ਉਹ ਵੀ ਉਹਨਾਂ ਨੂੰ ਡੱਕਣਾ ਚਾਹੁੰਦੀ ਆ।
ਤੁਸੀਂ ਕਹਿ ਰਹੇ ਹੋ ਕਿ ਪੱਤਰਕਾਰ ਸਵਾਲ ਪੁੱਛਦੇ ਆ, ਗਵਰਨਮੈਂਟ ਦੇ ਵੀ ਇਹ ਦਲੀਲ ਹੁੰਦੀ ਹੈ ਤੇ ਜਿਹੜੇ ਲੋਕ ਇਹ ਕਹਿੰਦੇ ਵੀ ਇਹ ਪੱਤਰਕਾਰ ਪੱਤਰਕਾਰੀ ਨਹੀਂ ਕਰ ਰਹੇ। ਦੋ ਗੱਲਾਂ ਹੁੰਦੀਆਂ ਨੇ, ਇੱਕ ਤਾਂ ਇਹ ਕਿ ਇਹ ਵਲੌਗਰ ਨੇ, ਇਹ ਸਰਟੀਫਾਈਡ ਪੱਤਰਕਾਰ ਨੇ, ਇਹਨਾਂ ਕੋਲੇ ਪੀਲੇ ਕਾਰਡ ਨੇ, ਇਹਨਾਂ ਕੋਲੇ ਲੋੜੀਂਦੀ ਜਿਹੜੀ ਆ ਕੁਆਲੀਫਿਕੇਸ਼ਨ ਨਹੀਂ ਹੈਗੀ। ਦੂਸਰੀ ਗੱਲ ਕਿ ਇਹ ਪੱਤਰਕਾਰ ਇੱਕ ਪਾਸੜ ਬਹੁਤ ਚੱਲਦੇ ਆ, ਇਹ ਦੋਸ਼ ਪੱਤਰਕਾਰਾਂ ਤੇ ਲੱਗਦੇ ਆ, ਫਿਰ ਇਹਨਾਂ ਦਾ ਕੀ ਜਵਾਬ ਦੋਗੇ?
ਮੈਂ ਤੁਹਾਡੀ ਇਹਨਾਂ ਦੋਵੇਂ ਗੱਲਾਂ ਦਾ, ਪਹਿਲਾਂ ਵਾਲੀ ਗੱਲ ਦਾ ਵੀ ਤੇ ਹੁਣ ਵਾਲੀ ਗੱਲ ਦਾ ਵੀ ਜਵਾਬ ਦੇਣਾ ਚਾਹੂੰਗਾ ਕਿ ਦੇਖੋ, ਜਦੋਂ ਅੱਜ ਬਹੁਤ ਸਾਰੇ ਮੀਡੀਆ ਹਾਊਸ ਨੂੰ ਕਾਰਪੋਰੇਟ ਨੇ ਆਪਦੇ ਹੱਥਾਂ 'ਚ ਕਰ ਲਿਆ, ਬਹੁਤ ਸਾਰੇ ਮੀਡੀਆ ਹਾਊਸ ਆ ਜਿਹੜੇ ਮੋਟੀਆਂ ਐਡਾਂ ਲੈ ਕੇ ਚੁੱਪ ਕਰ ਗਏ ਨੇ ਜਾਂ ਜਿਹੜੇ ਸਰਕਾਰ ਦੇ ਡਰੋਂ ਝੁੱਕ ਕੇ ਬੈਠ ਗਏ ਨੇ ਜਾਂ ਜਿਹੜੇ ਵਿਕ ਗਏ ਨੇ, ਜਿਨ੍ਹਾਂ ਨੂੰ ਗੋਦੀ ਮੀਡੀਆ ਵੀ ਕਹਿੰਦੇ ਅਸੀਂ। ਜਦੋਂ ਲੋਕਾਂ ਦੀ ਆਵਾਜ਼ ਜਿਨ੍ਹਾਂ ਨੇ ਬਣਨਾ ਸੀਗਾ, ਉਹੀ ਸੱਤਾ ਦੇ ਜਿਹੜੇ ਉਹ ਅਸੀਂ ਕਹਿ ਸਕਦੇ ਹਾਂ ਕਿ ਚਾਪਲੂਸ ਬਣ ਗਏ ਨੇ ਜਾਂ ਸੱਤਾ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ, ਤਾਂ ਉਸ ਸਮੇਂ ਜਿਹੜੇ ਡਿਜੀਟਲ ਕ੍ਰੀਏਟਰ ਨੇ, ਉਸ ਸਮੇਂ ਜਾਂ ਚਾਹੇ ਬਲੌਗਰ ਨੇ, ਚਾਹੇ ਛੋਟੇ ਪੱਤਰਕਾਰ ਨੇ, ਉਹਨਾਂ ਨੇ ਆਪਦਾ ਜਿਹੜਾ ਫਰਜ਼ ਪਛਾਣਿਆ ਕਿਸਾਨ ਅੰਦੋਲਨ ਦੇ ਵਿੱਚ ਵੀ ਔਰ ਉਸ ਤੋਂ ਬਾਅਦ ਵੀ ਜਿਹੜੀ ਬਹੁਤ ਵੱਡੀ ਜਿਹੜੀ ਮੂਵਮੈਂਟ ਖੜੀ ਕੀਤੀ ਆ, ਉਹਦੇ ਵਿੱਚ ਪੱਤਰਕਾਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਇਹ ਪੱਤਰਕਾਰ ਆਪਣੇ ਆਪ ਨੂੰ ਨਿਰਪੱਖ ਨਹੀਂ ਮੰਨਦੇ, ਇਹ ਪੱਤਰਕਾਰ ਆਪਣੇ ਆਪ ਨੂੰ ਲੋਕ ਪੱਖੀ ਮੰਨਦੇ ਆ ਤੇ ਸਰਕਾਰ ਦੀ ਹਰ ਗਲਤ ਗੱਲ ਦੀ ਆਲੋਚਨਾ ਕਰਦੇ ਆ। ਜੇ ਲੈਂਡ ਪੂਲਿੰਗ ਪਾਲਿਸੀ ਆਉਂਦੀ ਆ ਤਾਂ ਇਹ ਲੋਕਾਂ ਨੂੰ ਆਰਗੇਨਾਈਜ਼ ਕਰਨ 'ਚ ਮਦਦ ਕਰਦੇ ਆ। ਜੇ ਬਿਜਲੀ ਸੋਧ ਬਿੱਲ ਆਉਂਦਾ, ਜੇ ਸੀਡ ਸੋਧ ਬਿੱਲ ਆਉਂਦਾ, ਜੇ ਮਨਰੇਗਾ ਕਾਨੂੰਨ ਭੰਗ ਕੀਤਾ ਜਾਂਦਾ ਤੇ ਇਹ ਪੱਤਰਕਾਰ ਲੋਕਾਂ ਦੀ ਆਵਾਜ਼ ਬਣਦੇ ਨੇ।
ਪਰ ਪੱਤਰਕਾਰੀ ਦਾ ਤਾਂ ਇਹ ਹੁੰਦਾ ਨਾ ਕਿ ਬੈਲੈਂਸਡ ਅਪਰੋਚ ਰੱਖਣੀ ਹੁੰਦੀ ਆ। ਜੇ ਲੋਕਾਂ ਦਾ ਪੱਖ ਦਿਖਾਇਆ, ਜੇ ਲੈਂਡ ਪੂਲਿੰਗ ਪੱਖ ਦੇ ਜਿਹੜੇ ਆ ਉਹ ਇਹ ਪੱਖ ਦਿਖਾਇਆ ਕਿ ਲੋਕਾਂ ਦੇ ਇਦਾਂ ਵਿਰੁੱਧ ਜਾਂਦੇ ਆ, ਤਾਂ ਸਰਕਾਰ ਦਾ ਪੱਖ ਵੀ ਲੈਣਾ ਚਾਹੀਦਾ। ਇਹ ਲਗਾਤਾਰ ਦੋਸ਼ ਲੱਗਦਾ ਕਿ ਪੱਤਰਕਾਰੀ ਨਾ ਇੱਕ ਪਾਸੜ ਹੋ ਗਈ ਆ, ਇਹ ਰੁਝਾਨ ਹੀ ਇਹ ਆ, ਇਹ ਇਦਾਂ ਹੋਣਾ ਚਾਹੀਦਾ। ਇਹਦੇ ਬਾਰੇ ਕੀ ਕਹੋਗੇ?
ਦੇਖੋ, ਇਹਦੇ 'ਚ ਤਾਂ ਇਹ ਕਹਿਣਾ ਚਾਹੂੰਗਾ ਕਿ ਸਰਕਾਰ ਦੀ ਗੱਲ ਰੱਖਣ ਲਈ ਤਾਂ ਬਹੁਤ ਕੁਝ ਆ। ਸਰਕਾਰ ਕੋਲੇ ਕਰੋੜਾਂ ਦਾ ਬਜਟ ਆ, ਸਰਕਾਰ ਕੋਲੇ ਬਹੁਤ ਵੱਡੇ ਮੀਡੀਆ ਹਾਊਸ ਆ, ਲੋਕਾਂ ਦੀ ਗੱਲ ਰੱਖਣ ਲਈ ਕੁਝ ਨਹੀਂ ਹੈ। ਬਾਕੀ ਜੇ ਸਰਕਾਰ ਨੇ ਲੋਕਾਂ ਲਈ ਕਰਨਾ ਹੀ ਹੋਵੇ, ਉਹਨੂੰ ਐਡਵਰਟਾਈਜ਼ਮੈਂਟ ਕਰਨ ਦੀ ਕੀ ਲੋੜ ਆ?
ਉਹ ਤਾਂ ਲੋਕ ਦੇਖਦੇ ਨੇ ਵੀ ਸਰਕਾਰ ਕੋਲੇ ਤਾਂ ਆਪਦਾ IT cell ਆ, ਆਪਦਾ ਟੀਆਰਪੀ, ਆਪਦੇ ਚੈਨਲ, ਆਪਦੀਆਂ ਨਿਊਜ਼ ਏਜੰਸੀਆਂ ਨੇ, ਉਹ ਤਾਂ ਬਹੁਤ ਕੁਝ ਕਰ ਸਕਦੇ ਆ। ਲੋਕਾਂ ਦੀ ਆਵਾਜ਼ ਬੁਲੰਦ ਕਰਨ ਵਾਲਾ ਕੋਈ ਹੈ ਨਹੀਂਗਾ। ਜੇ ਕੋਈ ਇਹੋ ਜਿਹੇ ਲੋਕ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਆ ਤੇ ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਪਹਿਲਾਂ ਵੀ ਕੀਤੀ ਜਾ ਰਹੀ ਸੀ, ਹੁਣ ਵੀ ਕੀਤੀ ਜਾ ਰਹੀ ਹੈ।
ਅੱਜ ਫਿਰ ਇਕੱਠ ਹੋਇਆ, ਲੋਕ ਕੀ ਸੁਨੇਹਾ ਲੈ ਕੇ ਗਏ ਆ ਤੇ ਖਾਸ ਕਰਕੇ ਪੱਤਰਕਾਰ ਭਾਈਚਾਰਾ, ਤੁਹਾਡੀ ਉਹਨਾਂ ਇੰਟਰੈਕਸ਼ਨ ਹੋਈ ਹੋਊਗੀ, ਉਹ ਕਿੱਦਾਂ ਸੋਚ ਰਹੇ ਇਸ ਇਕੱਠ ਨੂੰ?
ਲੋਕ ਅੱਜ ਇੱਥੋਂ ਇਹ ਸੁਨੇਹਾ ਲੈ ਕੇ ਗਏ ਆ ਕਿ ਇਹ ਮਾਮਲਾ ਇਕੱਲੇ ਪੱਤਰਕਾਰਾਂ ਦਾ ਮਾਮਲਾ ਨਹੀਂ ਹੈ, ਕਿਉਂਕਿ ਜਿਹੜੇ ਪੱਤਰਕਾਰ ਉਹਨਾਂ ਦੀ ਆਵਾਜ਼ ਬਣਦੇ ਆ, ਉਹਨਾਂ ਦੀਆਂ ਮੰਗਾਂ ਉਠਾਉਂਦੇ ਆ, ਉਹਨਾਂ ਦੇ ਪਿੰਡਾਂ 'ਚ ਤੁਰੇ ਫਿਰਦੇ ਆ, ਉਹਨਾਂ ਦੀ ਕਵਰੇਜ ਕਰਾਉਣ ਲਈ ਤੁਰੇ ਫਿਰਦੇ ਆ, ਜੇ ਉਹਨਾਂ ਤੇ ਕੋਈ ਮੁਸੀਬਤ ਪਈ ਆ, ਲੋਕਾਂ ਨੂੰ ਇਹ ਲੱਗਿਆ ਕਿ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਨਾਲ ਧਿਰ ਬਣ ਕੇ ਖੜੀਏ, ਤੇ ਅੱਜ ਲੋਕ ਚਟਾਨ ਵਾਂਗੂ ਉਹਨਾਂ ਦੇ ਨਾਲ ਖੜੇ ਆ। ਤੇ ਪੱਤਰਕਾਰਾਂ ਨੂੰ ਵੀ ਉਹਨਾਂ ਤੋਂ ਸਿੱਖਣਾ ਚਾਹੀਦਾ ਕਿ ਜਿਹੜੇ ਪੱਤਰਕਾਰ ਸੱਤਾ ਦੇ ਲਾਲਚ 'ਚ, ਸੱਤਾ ਦੀ ਨੇੜਤਾ ਕਰਕੇ ਸੱਤਾ ਨੂੰ ਜਿਹੜਾ ਸਵਾਲ ਹੀ ਨਹੀਂ ਕਰਦਾ, ਉਹ ਕਾਹਦਾ ਪੱਤਰਕਾਰ ਆ? ਜਿਹੜਾ ਸਵਾਲ ਲੋਕਾਂ ਨੂੰ ਕਰਦਾ, ਦੋਸ਼ੀ ਲੋਕਾਂ ਨੂੰ ਠਹਿਰਾਉਂਦਾ, ਉਹ ਕੀ ਪੱਤਰਕਾਰ ਹੋਇਆ? ਜਿਹਨੇ ਸੱਤਾ ਨੂੰ ਸਵਾਲ ਹੀ ਨਹੀਂ ਕਰਨਾ, ਸੱਤਾ ਦਾ ਆਨੰਦ ਮਾਣਨਾ, ਉਹ ਕੋਈ ਪੱਤਰਕਾਰ ਨਹੀਂ ਹੈ। ਇਸ ਕਰਕੇ ਜਿਹੜੇ ਪੱਤਰਕਾਰਾਂ ਨੇ ਵੀ ਲੋਕਾਂ ਨਾਲ ਖੜੇ ਆ, ਉਹਨਾਂ ਦੇ ਪਰਚੇ ਹੋਏ ਤੇ ਲੋਕ ਵੀ ਉਹਨਾਂ ਨਾਲ ਡਟ ਕੇ ਖੜੇ ਆ।